ਡਰੋਂ ਰਹੀ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਅਕ੍ਰੋਸ ਦ ਇੰਟਰਨੈਸ਼ਨਲ ਬਾਰਡਰ ਉਹ ਸਾਰਾ ਜਿਹੜਾ ਸyndicate ਹੈ ਤੇ ਸਾਰਾ ਬੰਸਟ ਕੀਤਾ ਗਿਆ ਤੇ ਇਸ ਛਾਟਾ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੋਨੀ ਸਿੰਘ ਜੇਲੀਆ ਸੋਨੀ ਇੱਕ ਅੰਡਰਸਟ੍ਰਿਟ ਸਾਡਾ ਸਪਲਾਇਰ ਵੀ ਹੈ ਨੂੰ ਅਰੈਸਟ ਕੀਤਾ ਸੀਗਾ ਔਰ ਇਹਦੇ ਨਾਲ ਪਹਿਲਾਂ ਵੀ ਛੇ ਮੁਕਦਮੇ ਦਰਜ ਹੈ ਇਨਕਲੂਡਿੰਗ ਕਮਰਸ਼ੀਅਲ ਕੁਆਂਟੀਟੀ ਹਿਵਿੰਦ ਇਹ ਜਿਹੜੇ ਮੁਕੱਦਮੇ ਨੇ ਵਕ ਵਕ ਥਾਣਿਆਂ ਤੇ ਐਨਟੀਐਫ ਮੋਹਾਲੀ ਮਕਬੂਲਪੁਰਾ ਸ਼ਾਤਾ ਕੰਟਰੋਲਮੈਂਟ ਔਰ ਸਿਵਲ ਲਾਈਨ ਇਹ ਥਾਣਿਆਂ ਤੇ ਇਹ ਖਿਲਾਫ ਅਲੱਗ-ਅਲੱਗ ਮੁਕੱਦਮੇ ਦਰਜ ਹੈ ਔਰ ਇੱਕ ਕਾਫੀ ਬਦਨਾਮ ਹੀਰੋਇਨਸ ਸਮਗਲਰ ਹੈ ਇਸ ਤੋਂ ਬਾਅਦ ਉੱਚ ਗਿਜ ਤੇ ਵਿੱਚ ਅੱਗੇ ਗਾਈ ਚੱਲੀ ਔਰ ਜਿਹੜੇ ਪਾਪ ਤੇ ਸਮਗਲਰ ਹੈ ਇੱਕ ਚਾਚਾ ਜਿਹਦਾ ਨਾਮ ਚੱਲ ਰਿਹਾ ਔਰ ਇਹਨਾਂ ਨੇ ਕੌਂਸ ਦੇ ਵਿੱਚ ਵੀ ਆਪਣੇ ਫੀਡ ਚਾਚਾ ਹੀ ਕੀਤਾ ਹੋਇਆ ਉਹਦੇ ਮਾਦਮ ਨਾਲ ਇਹਦਾ ਕੰਟੈਕਟ ਆਪਸ ਹੋਇਆ ਗੁਰਸੇਵਕ ਸਿੰਘ ਰਾਜ ਨਾਲੇ ਦਾ ਰਹਿਣ ਵਾਲਾ 24 ਸਾਲ ਦਾ ਹੈਗਾ ਪ੍ਰਾਈਵੇਟ ਟੀਚਰ ਦਾ ਕੰਮ ਕਰਦਾ ਇਹ ਅਰੈਸਟ ਕੀਤਾ ਗਿਆ ਇਹਦੀ ਉਹ ਅਫੀਦੋ ਜਿਹੜੀ ਹੈ ਹਿਰਨ ਬ੍ਰਾਂਖ ਕੀਤੀ ਗਈ ਜਿਹੜੀ ਮੋਢਲੀ ਪੁੱਛ ਕੇ ਤੋਂ ਗੱਲਾਂ ਸਾਹਮਣੇ ਆਈਆਂ ਹੈ ਇਹ ਬੜਾ ਨਵਾਂ ਮੋਡ ਸਪਰੈਂਡ ਹੀ ਇਹਨਾਂ ਨੇ ਅਪਣਾਇਆ ਹੋਇਆ ਸੀ ਜਿਹੜਾ ਗੁਰਸੇਵਕ ਹੈ ਇਹ ਬੇਸਿਕਲੀ ਕਿਸੇ ਘਰ ਨਹੀਂ ਆ ਕੇ ਤੇ ਜਾ ਕੇ ਜਿਹੜੀ ਐ ਕਨਸਾਈਨਮੈਂਟ ਨਹੀਂ ਸੀ ਰੱਖਦਾ ਹੋਟਲ 'ਚ ਕਮਰਾ ਲੈ ਲੈਂਦਾ ਸੀ ਬੈਗ 'ਚ ਪਾ ਕੇ ਲੈ ਕੇ ਜਾ ਕੇ ਉੱਥੇ ਡੰਪ ਕਰ ਦਿੰਦਾ ਸੀ ਕਿਸੇ ਨੂੰ ਸ਼ੱਕ ਹੀ ਨਹੀਂ ਪੈਂਦਾ ਉਸ ਤੋਂ ਬਾਅਦ ਭੀੜ ਭੜਕੇ ਵਾਲਾ ਏਰੀਆ ਚੂਜ਼ ਕਰਦੇ ਸੀ ਜਿੱਥੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮਦ ਰਫਤ ਹੋਵੇ ਔਰ ਡੇ ਟਾਈਮ ਜਦੋਂ ਔਰ ਕਿਸੇ ਨੂੰ ਡਾਊਟ ਨਾ ਹੋਵੇ ਕਿਉਂਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਮਿਹਰੇ ਹੋਏ ਲੇਟ ਜਾਂਦੇ ਆ ਯਾ ਅਰਲੀ ਮਾਰਨਿੰਗ ਉੱਤੇ ਪੁਲਿਸ ਸਸਪੈਕਟ ਕਰੇਗੀ ਸੋ ਆਮ ਜਿਹੜੇ ਲੋਕ ਕਿਵੇਂ ਜਾਂਦੇ ਆਉਂਦੇ ਆ ਬਾਜ਼ਾਰਾਂ ਦੇ ਵਿੱਚ ਆਪਣੇ ਕੰਮ ਧੰਦੇ ਵਾਸਤੇ ਉਸ ਤਰ੍ਹਾਂ ਜਾ ਕੇ ਔਰ 12 ਵਜੇ ਦਾ ਚਾਚਾ ਸਮਗਲਰ ਉਹ ਜਗਾ ਦੱਸਦਾ ਸੀ ਕਿ ਫਲਾਨੀ ਜਗ੍ਹਾ ਤੇ ਖਾਣਾ ਹੈ ਬੰਦਾ ਇਸ ਤਰ੍ਹਾਂ ਦੇ ਹੁਲੀਆ ਦਾ ਤੁਹਾਨੂੰ ਮਿਲੇਗਾ ਉਹ ਜਾ ਕੇ ਹੈਂਡਓਵਰ ਕੀਤੀ ਹੈ ਇਹਨਾਂ ਨੇ ਦੇਰੋ ਇਹ ਬਾਕੀ ਸਾਥੀ ਨੇ ਵਿਸ਼ਾਲਦੀਪ ਇਹ ਵੀ ਦੇਰੋ ਬਾਬਾ ਨਾਨਕ ਰੋਡ ਅਜਨਾਲਾ ਦਾ ਰਹਿਣ ਵਾਲਾ 19 ਸਾਲ ਦਾ ਹੈਗਾ ਦੂਜਾ ਗੁਰਪ੍ਰੀਤ ਸਿੰਘ ਇਹ ਵੀ ਅਜਨਾਲਾ ਦਾ ਹੀ ਹੈ ਇਹ 39 ইয়ার্স ਦਾ ਖੇਤੀਬਾੜੀ ਦਾ ਕੰਮ ਕਰਦੇ ਆ ਵਿਸ਼ਾਲਦੀਪ ਦੇ ਖਿਲਾਫ ਸਲੀਮ ਕਾਬਰੀ ਲੁਧਿਆਣਾ ਦੇ ਵਿੱਚ ਵੀ ਹੀਰੋਇਨ ਦਾ ਮੁਕੱਦਮਾ ਦਰਜ ਹੈ ਥਾਣੇ 'ਚ ਅਰਸ਼ਦੀਪ ਜਿਹੜਾ ਹੈਗਾ ਹੈ ਤੇ ਅਜਨਾਲਾ ਦਾ ਹੀ ਇਹ ਰਹਿਣ ਵਾਲਾ 20 ਸਾਲ ਦਾ ਇਹਦਾ ਚਾਹ ਦੀ ਦੁਕਾਨ ਕਰਦਾ ਹੈ ਅੰਬਾਸੇ ਦੇ ਖਾਫੀ ਹਰਵਿੰਦਰ ਮਕਦਮਾ ਦਰਜਿਆ ਅਬਰਸਰ ਰੂਲ ਦੇ ਵਿੱਚ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੀ ਅਗਵਾਈ ਡੀసీపీ ਰਵਿੰਦਰਪਾਲ ਜੀ ਹਰਪਾਲ ਜੀ ਸਾਡੇ ਏਡੀసీపీ ਜਗਵਿੰਦਰ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਤੇ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਵਿੱਚ ਜਿਹੜੀ ਹੋਰ ਇੰਪੋਰਟੈਂਟ ਗੱਲ ਹੈ ਕਿ ਫਲੱਗਸ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇਹ ਵੱਡੀ ਰਿਕਵਰੀ ਹੋਈ ਹੈ ਔਰ ਇਹ ਡਰੋਨ ਦੇ ਮਾਧਮ ਨਾਲ ਇਹਨਾਂ ਨੇ ਦੇਖਿਆ ਕਿ ਕਾਫੀ ਪਾਣੀ ਏਰੀਆ ਦੇ ਵਿੱਚ ਹੈਗਾ ਕਨਸਾਈਨਮੈਂਟਸ ਮੰਗਵਣੀਆਂ ਤੇ ਚੁਕਣੀਆਂ ਸੁਖੀਆਂ ਨੇ ਕਿਉਂਕਿ ਕਾਫੀ ਜਿਆਦਾ ਬਾਰਡਰ ਦੇ ਉੱਤੇ ਇਫੈਕਟ ਹੋਇਆ ਥੱਡਸ ਦਾ ਸੋ ਉਸ ਗੱਲ ਦਾ ਵੀ ਇਹਨਾਂ ਨੇ ਫਾਇਦਾ ਉਠਾਇਆ ਔਰ ਇਹ ਵੀ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਦੂਸਰੀਆਂ ਯੂਨਿਟਸ ਨੇ ਤੇ ਜੀਐਨਸੀਜ਼ ਨਾਲ ਸ਼ੇਅਰ ਕਰਾਂਗੇ ਕ ਕਿ ਕਿਸ ਤਰ੍ਹਾਂ ਇਹ ਮੋਡਸ ਪ੍ਰੈਂਡੀ ਜਿਹੜਾ ਇਹਨਾਂ ਥੱਡਸ ਨੂੰ ਕਿੱਥੇ ਤੇ ਲੋਕ ਇਹਦੀ ਕੁਦਰਤੀ ਆਫਤਾਂ ਦੇ ਵਿੱਚ ਇੱਕ ਦੂਜੇ ਦੀ ਮਦਦ ਕਰ ਰਹੇ ਤੇ ਇਹ ਜਿਹੜੇ ਕ੍ਰਿਮੀਨਲ ਬੰਦੇ ਆ ਇਸ ਤਰ੍ਹਾਂ ਦੀ ਜਿਹੜੀ ਆਪਣੀਆਂ ਨਫੇਰੀਅਸ ਐਕਟੀਵਿਟੀਜ਼ ਉਹਨੂੰ ਇਲਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦੇ